तो ये गांव तकरीबन आप कह रहे थे बिश्नोइयों का गांव है।
हाँ, पूरा गांव बिश्नोइयों का है।
ਸਰਪੰਚ ਕਰਾਉਂਦਾ ਹੀ ਪੂਰੇ ਸਮਝੌਤੇ, ਪੂਰਾ ਗਰੜ ਕੇ ਬੋਲਦੇ ਆ ਤੇ ਇੱਥੇ ਮਸਲੇ ਹੱਲ ਹੁੰਦੇ ਆ। ਮਿੱਤਰੋ, ਤੁਹਾਨੂੰ ਪਿੰਡ dholiya Rajasthan ਦੇ ਵਿੱਚ, ਜਿੱਥੇ ਕਿ ਬਿਸ਼ਨੋਈ ਸਮਾਜ ਬਹੁਤ ਜ਼ਿਆਦਾ ਰਹਿੰਦਾ, ਤੇ ਉਸ ਪਿੰਡ ਦੇ ਪੰਚਾਇਤ ਘਰ ਵਿੱਚ ਲੈ ਕੇ ਆਏ ਆ, ਜਿੱਥੋਂ ਦੇ ਕਿ ਇੱਕੋ ਹੀ ਪਰਿਵਾਰ ਦਾ sarpanch ਤੁਰਿਆ ਆਉਂਦਾ। ਘੱਟੋ ਘੱਟ ਨੂੰ ਵੀਹ ਸਾਲ ਹੋ ਗਏ ਮਿੱਤਰੋ। ਪੰਚਾਇਤ ਘਰ ਬਹੁਤ ਸ਼ਾਨਦਾਰ ਹੈ। ਇਹਨਾਂ ਦਾ ਕਹਿਣਾ ਵੀ ਸਾਡੇ ਪਿੰਡ ਵਰਗੀ ਪੰਚਾਇਤ ਘਰ ਨਾ ਤਾਂ ਕਿਤੇ ਹਰਿਆਣਾ, ਪੰਜਾਬ ਕੀ ਰਾਜਸਥਾਨ ਦੇ ਕਿਤੇ ਪਿੰਡਾਂ ਦੇ ਵਿੱਚ ਨਹੀਂ ਹੋਣੀ ਆ, ਤੇ ਇਕੱਲੇ ਸਾਡੇ ਪਿੰਡ ਦੇ ਵਿੱਚ ਹੀ ਹੈ ਜਿਹੜਾ ਕਿ sarpanch ਨੇ ਇੰਨਾ ਕੰਮ ਕੀਤਾ। ਲੋਕ ਬਹੁਤ ਜ਼ਿਆਦਾ ਖੁਸ਼ ਹੈ ਤੇ ਦੋ ਹਜ਼ਾਰ ਵੋਟ ਆ। ਤੇ ਬਾਕੀ ਗੱਲਬਾਤ ਮਨੋਜ ਵੀਰ ਨਾਲ ਸਾਰੀ ਗੱਲਬਾਤ ਕਰਦੇ ਆ, ਤੇ ਆਜੋ ਫਿਰ ਵੀਡੀਓ ਤੇ ਬਣੇ ਰਹਿਣਾ, ਲਾਸਟ ਤੱਕ ਦੇਖਣਾ। ਚੰਗੀ ਲੱਗੀ ਤਾਂ ਮਿੱਤਰੋ ਸ਼ੇਅਰ ਜ਼ਰੂਰ ਕਰ ਦੇਣਾ। ਤੇ ਮਿੱਤਰੋ, ਪਿੰਡ ਵਾਲਿਆਂ ਨੂੰ, ਇਸ ਪਿੰਡ ਦੇ ਸਾਰੇ ਬਿਸ਼ਨੋਈ ਭਰਾਵਾਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ। ਤਾਂ ਆਜੋ ਫਿਰ ਕਰਦੇ ਆਂ ਗੱਲਬਾਤ। ਨਾਲ ਹੈ ਮਨੋਜ ਭਰਾ, ਜਿਹੜਾ ਕਿ ਆਪਾਂ ਨੂੰ ਸਾਰੀ ਜਾਣਕਾਰੀ ਦੇਊਗਾ। ਇਸ ਪਿੰਡ ਦੀ ਖਾਸ ਗੱਲ ਸਾਨੂੰ ਇਹ ਬਾਹਲੀ ਵੱਡੀ ਲੱਗੀ, sarpanch ਬਹੁਤ ਕੜਕਦਾਰ ਹੈ, ਕਿਉਂਕਿ ਗੱਲ ਆਏ ਆ sarpanch ਕਚਹਿਰੀਆਂ ਕੋਰਟ 'ਚ ਨਹੀਂ ਜ਼ਿਆਦਾਤਰ ਕੇਸ ਜਾਣਨ ਦਾ। ਤੇ ਜਿਹੜੀ ਤੁਸੀਂ ਪੰਚਾਇਤ ਦਾ ਦੇਖੀ ਜਾਂਦੇ ਹੋ ਵਿਊ ਅੰਦਰੋਂ, ਉਹ ਵੀ ਤੁਹਾਨੂੰ ਦਿਖਾਉਣੇ ਆ। ਇੱਥੇ ਬੈਠ ਕੇ ਮੇਜ਼ ਦੇ ਉੱਤੇ ਸਾਰੇ ਫੈਸਲੇ ਨਿਬੜ ਜਾਂਦੇ ਆ। भैया, अपना नाम पहले और गांव का नाम।
मेरा मेरा नाम मनोज, गांव धोलिया, जिला jaislmer.
पंच का क्या नाम है?
sarpanch का नाम है शिवरतन बिश्नोई।
शिवरतन बिश्नोई।
हम्म।
तो ये गांव तकरीबन आप कह रहे थे बिश्नोइयों का गांव है?
हाँ, पूरा गांव बिश्नोइयों का है।
पूरा?
पूरा।
ये एरिया jaislmer का ही है ना?
हाँ, ये एरिया jaislmer का है।
ठीक है, तो भाई हमें दिखाना आपने।
आ जाओ, बहुत भी शानदार नज़ारा है भैया आपको।
तो दोस्तों देख सकते हो आप भाई, मुझे नहीं लगता कि कहीं भी राजस्थान में ऐसी, राजस्थान में छोड़ो पंजाब में या हरियाणा में ऐसी ग्राम पंचायत की लुक होगी।
ऐसा वैसा लुक दिया है।
तो ये होता है भाई sarpanch के अच्छे कार्यों का नतीजा।
कोई कहीं जगह नहीं है।
जैसे कहते हैं ना कि sarpanch अच्छा चुने तो भाई फायदा ही फायदा, तो ये है आपके सामने फायदा, गांव का नाम रोशन हो रहा है।
ਹੂੰ, ਸਹੀ ਹੈ। ਇਹ ਤੁਹਾਨੂੰ ਇੱਕ ਧੋਲੀਆ ਗਾਂਵ ਦਿਖਾ ਰਿਹਾ ਜਿਹੜਾ jaislmer ਜ਼ਿਲ੍ਹੇ ਦੇ ਵਿੱਚ ਆ, ਤਾਂ ਇਹਨੂੰ ਤਹਿਸੀਲ ਪੈਂਦੀ ਆ pokharna.
ਇਹ ਆ ਮਿੱਤਰੋ ਜਿੱਥੇ ਕਿ sarpanch ਨੇ ਬਹੁਤ ਰੀਝਾਂ ਨਾਲ ਗ੍ਰਾਮ ਪੰਚਾਇਤ ਨੂੰ ਅੰਦਰੋਂ ਤੇ ਬਾਹਰੋਂ ਸਜਾਇਆ ਹੋਇਆ, ਹਵੇਲੀ ਟਾਈਪ ਤਿਆਰ ਕੀਤਾ ਹੋਇਆ। ਜਿਵੇਂ ਕਿ ਆ ਤੁਸੀਂ ਦੇਖੀ ਨਾ ਮੀਨਾਕਾਰੀ ਕੀਤੀ ਹੈ ਨਾ, ਜਿਹੜੀਆਂ ਕਿ ਖਿੜਕੀਆਂ ਵੇਖੋ ਕਿੰਨੇ ਸੋਹਣੇ ਤਰੀਕੇ ਨਾਲ, ਐਵੇਂ ਨਹੀਂ ਲੱਗਦਾ ਵੀ ਇਹ ਪੰਚਾਇਤ ਘਰ ਦੀਆਂ, ਤਾਂ ਐਂ ਲੱਗਦਾ ਜਿਵੇਂ ਵੀ ਕਿਸੇ ਦਾ ਵੀ ਆਈ ਪੀ ਘਰ ਹੋਵੇ ਤੇ ਉਹਦੇ ਵਿੱਚ ਬਈ ਰਹਿੰਦੇ ਹੋਣ, ਉੱਦਾਂ ਆਪਦੇ ਕੋਠੀ ਦੇ ਟਾਈਪ ਦੇ ਤਰ੍ਹਾਂ ਤੇ ਤਿਆਰ ਕੀਤਾ ਹੋਇਆ ਪੰਚਾਇਤ ਘਰ। ਤਾਂ ਮਿੱਤਰੋ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਜਿਹੜਾ ਬੋਰਡ ਲੱਗਿਆ ਹੋਇਆ ਤੇ ਕਿਸਨਾ ਰਾਮ ਬਿਸ਼ਨੋਈ, ਸ਼ਾਇਦ ਪਿਤਾ ਜੀ ਹੈ sarpanch ਸਾਹਿਬ ਦੇ ਇਹ, ਜਿਹੜੇ ਕਿ ਹੁਣ ਮੌਕੇ ਦੇ ਉਹਨਾਂ ਦੇ ਬੇਟੇ ਦਾ ਰਾਜ ਹੈ, ਸਰਪੰਚੀ ਆ। ਤਾਂ ਮਿੱਤਰੋ ਇਸ ਤਰ੍ਹਾਂ ਹੁਣ ਅੰਦਰਲਾ ਵਿਊ ਤੁਹਾਨੂੰ ਦਿਖਾਉਣੇ ਆ। ਇਹ ਆਪਾਂ ਨੂੰ ਹੁਣ ਕਿਚਨ ਦੀ ਤਰਫ ਲੈ ਕੇ ਜਾਂਦੇ ਸੀ ਵੀ ਇੱਧਰ ਸਾਡਾ ਕਿਚਨ ਆ, ਇਹਦੇ ਵਿੱਚ ਲੰਗਰ ਪਾਣੀ ਕੀ ਚਾਹ ਦੀ ਪੂਰੀ ਬੰਦੋਬਸਤ ਹੈ, ਪੂਰੀ ਵਿਵਸਥਾ ਕਹਿੰਦੇ। ਤੇ ਉਸ ਤੋਂ ਬਾਅਦ ਜੀ ਕੀ ਹੋਇਆ, sarpanch ਸਾਹਿਬ ਉੱਥੇ ਹੈ ਨਹੀਂ ਸੀ। ਇਹਨਾਂ ਨੇ ਆਂਹਦੇ ਅਸੀਂ sarpanch ਦਾ ਤੁਹਾਨੂੰ ਰੂਮ ਦਿਖਾਉਣਾ ਸੀ, ਜਿਹੜਾ ਕਿ ਪੂਰਾ ਘੈਂਟ ਗੱਲਬਾਤ ਆ ਵਿੱਚ ਉਹਦੇ। ਤਾਂ ਆਪਾਂ ਨੂੰ ਹੁਣ ਉੱਥੇ ਵੀ sarpanch ਚਲਿਆ ਗਿਆ ਸੀ, ਉਹ ਸਾਨੂੰ ਮਿਲੇ ਨਹੀਂ। ਤਾਂ ਹੁਣ ਮਿੱਤਰੋ ਮੇਨ ਗੇਟ ਆ ਜਿਹੜਾ ਅੰਦਰ, ਜਿੱਥੇ ਮੀਟਿੰਗਾਂ ਹੁੰਦੀਆਂ, ਬੈਠਕ ਲੱਗਦੀ ਹੈ, ਜਿੱਥੇ ਚੰਡੀਗੜ੍ਹ ਵਰਗਾ ਮਾਹੌਲ ਬਣਾ ਰੱਖਿਆ, ਉਹ ਵੀ ਦਿਖਾਉਣੇ ਆ। ਤਾਂ ਵੇਖੋ ਮਿੱਤਰੋ, ਇਦਾਂ ਦਾ ਵਿੱਚ ਵਿਊ ਸੀ।
ਤਾਂ
ਵੇਖੋ ਮਿੱਤਰੋ, ਅੰਦਰੋਂ ਕਿੰਨਾ ਸੋਹਣਾ ਵਿਊ ਆ, ਲਾਈਟਾਂ ਨਾਲ ਪੂਰੀ ਸਜਾਵਟ ਕੀਤੀ ਹੋਈ ਆ। कितना समय हो गया sarpanch चलते हुए कार्यकाल को?
मतलब पहले के पहले पंचायत हमारा अलग था, लाठी का था, उसमें इनके पिताजी बीस साल तक sarpanch रहे। अभी ये नया पंचायत बना है धोलिया गांव का, अभी इसी साल बना है, अभी साल खत्म हो रहा है पाँच साल का, तो अभी नया पंचायत यहाँ धोलिया में बनाया है।
अच्छा, तो नहीं, इस sarpanch के कार्यकाल को बीस साल हो गए,
इनके पिताजी के बीस साल हो गए, अभी शिव शिवरतन जी का ये पाँच साल हुआ, पहला ही कार्यकाल है,
वो लाठी में थे
पहला कार्यकाल है।
पहले कार्य।
ਤਾਂ ਮਿੱਤਰੋ ਪਹਿਲੇ ਕਾਰਜਕਾਲ 'ਚ ਆ, ਫਿਰ ਇਸੇ ਸਾਲ ਦੇ ਵਿੱਚ ਹੀ ਬਣਾਇਆ,
हाँ, इसी साल अभी
ये फर्स्ट का पंचायत है पहले वाला।
ਪਹਿਲੇ ਪਲਾਨ 'ਚ ਹੀ।
अभी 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 बना है पंचायत, नया पंचायत बना है।
ਲਓ ਵੀ ਮਿੱਤਰੋ, ਪਿੰਡ ਨੂੰ ਪਹਿਲੇ ਪਲਾਨ ਦੇ ਵਿੱਚ ਹੀ ਤੋਹਫਾ ਦੇਤਾ ਬਹੁਤ ਵੱਡਾ ਹੈ।
पूरा कितना अच्छा है।
हाँ, तो भी इस सारी कुर्सी पर जो बैठक लगती है, ये तो पूरा सत्संग का टाइप ही बना रखा है
हम्म ये मतलब ग्रामीण लोग आते हैं मीटिंग करने के लिए।
मीटिंग हॉल है।
मीटिंग करने के लिए। तो कौन कौन बैठता है मीटिंग में? ਮੈਂਬਰ
गाँव वाले गाँव वाले जो भी आते हैं, उनकी जो समस्या है वो sarpanch देखो
ਪੰਚ ਕਰਾਉਂਦਾ ਹੀ ਪੂਰੇ ਸਮਝੌਤੇ, ਪੂਰਾ ਗਰੜ ਕੇ ਬੋਲਦੇ ਆ। ਹਾਂ ਹਾਂ।
समझौता तो होता ही है,
ਤਾਂ ਫਿਰ ਫਿਰ ਇਸ ਦਾ ਮਤਲਬ ਵੀ ਤੁਹਾਡੇ ਪਿੰਡ ਦੇ ਵਿੱਚੋਂ ਥਾਣੇ ਦੇ ਵਿੱਚ ਜਾਂ ਕਚਹਿਰੀ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ, ਇੱਥੇ ਮਸਲੇ ਹੱਲ ਹੁੰਦੇ ਆ,
मसले हल भी हो जाते हैं।
ਜ਼ਿਆਦਾਤਰ ਇੱਥੇ ਹੋ ਜਾਂਦੇ ਆ।
हाँ, ज्यादातर हो जाते हैं।
ਅੱਛਾ, ਤੋ ਬਈ ਇਹੋ ਜਿਹੇ ਮਹਾਨ sarpanch ਦੇ ਸਾਨੂੰ ਵੀ ਦਰਸ਼ਨ ਕਰਾਓ। ਕਿੱਥੇ ਫੋਟੋ?
Sarpanch जी का sarpanch जी का ऐसे फोटो नहीं है।
ਹਾਂਜੀ,
अच्छा, जो sarpanch मौजूदा पहली बार बना है।
ਅੱਛਾ, sarpanch ਕੇ ਪਿਤਾ ਕੀ ਫੋਟੋ। ਤਾਂ ਮਿੱਤਰੋ ਇਦਾਂ ਸਾਰਾ ਵਿਊ ਹੈ ਗ੍ਰਾਮ ਪੰਚਾਇਤ ਦਾ। ਇਹਨਾਂ ਦੀ ਆਪਦੀ sarpanch ਦੀ ਫੋਟੋ ਨਹੀਂ ਲੱਗੀ, ਜਿਹੜੇ ਖੁਦ ਸੀ ਤੇ ਉਹਨਾਂ ਦੇ ਪਿਤਾ ਜੀ ਦੀ ਸੀ, ਜਿਨ੍ਹਾਂ ਦਾ ਨਾਮ ਹੈ ਕੇਸ਼ਰਾ ਰਾਮ ਬਿਸ਼ਨੋਈ। ਹੁਣ ਤੁਹਾਨੂੰ ਦੱਸਦੇ ਹਾਂ ਦੋਸਤੋ ਵੀ ਇਹ ਸਰਪੰਚੀ ਸਰਬਸਹਿਮਤੀ ਨਾਲ ਮਿਲੀ ਹੈ ਜਾਂ VOTING ਦੁਆਰਾ।
ये सर्वसम्मति से पंचायत होती है या इलेक्शन होता है?
इलेक्शन होता है, इलेक्शन
इलेक्शन होता है, तो इसको तो इनका फिर ज्यादा सहयोग दे रहे हैं गांव वाले। हाँ।
मतलब ये काम अच्छा कर रहे हैं तो इनको बना रहे हैं। हम्म
अच्छा, तो जो जीता नहीं, जो हार गया था, उसको कितनी वोट पड़ गई थी?
हम्म उनको करीबन पड़ी है हजार के आसपास,
अच्छा, तो जो ये इनके लड़के को कितनी हुई?
इनको हो गई पंद्रह सौ सोलह सौ के आसपास।
पंद्रह सोलह सौ। तो छह सात सौ लगभग आदमी इनका सहयोग कर रहे हैं, क्योंकि अच्छा काम करेगा तब भी सहयोग चलेगा ना।
हाँ, सहयोग प्लस में कर रहे हैं। हाँ, तभी सहयोग होगा।
सही बात।
ਤਾਂ ਵੀ ਜਿਵੇਂ ਹੁਣ ਸਾਡੇ ਪੰਜਾਬ ਦੇ ਵਿੱਚ ਕੀ ਹੈ, ਕਰੋੜ ਰੁਪਈਆਂ ਤੇ ਸਰਪੰਚੀ ਪਹੁੰਚ ਜਾਂਦੀ ਹੈ, ਤੁਹਾਡੇ ਇੱਥੇ ਕਿੰਨਾ ਕੁ ਬਜਟ ਦੇ ਵਿੱਚ ਸਰਪੰਚੀ ਜਿੱਤ ਲੈਂਦਾ sarpanch?
इधर भी बैठ जाता है साठ सत्तर लाख के आसपास।
ਲੱਗ ਜਾਂਦਾ।
हाँ।
अच्छा, इस गांव की भाई जी जनसंख्या कितनी है? दो हज़ार।
हम्म पाँच।
पंच कितने बनते हैं? पांच, वार्ड पांच है।
हाँ, वार्ड पाँच है।
ठीक है जी। तो ये क्या बना है सामने? बाथरूम, शौचालय।
हाँ, बाथरूम और ठहरने के लिए कुछ जगह, पंचायत में कुछ प्रोग्राम हो तो इधर कुछ खाना के लिए बनाने के लिए जगह है। ये आगे ये शौचालय हो गया।
अच्छा, स्पेशल है। हाँ, तो अभी काम चल रहा है?
हाँ, अभी पंचायत का काम चल रहा है, हाँ, काम
आ पड़ा सामान है ना?
काम
चलते हैं।
ठीक है जी।
एक उधर पार्किंग है, इनसे भी बड़ा उनके पीछे।
ठीक है, तो आप स- सरकार भी आपको अच्छा सहयोग कर रही है राजस्थान में, है ना भाई?
हाँ,
बिल्कुल।
हाँ।
सरकार भी कर रही है और sarpanch सरकार से सहमति लेके काम करवा रही है।
कांग्रेस सरकार में अच्छा काम हुआ।
कांग्रेस में तो ਬੀਜੇਪੀ
अच्छा, आपका नाम क्या था?
मेरा नाम मनोज।
में। ਲੋ ਵੀ ਮਿੱਤਰੋ, ਬੀਜੇਪੀ ਤੋਂ ਇਹ ਸ- ਰਾਜਸਥਾਨ ਦੇ ਪਿੰਡ ਵਾਲੇ ਵੀ ਭਰਾ ਖੁਸ਼ ਨਹੀਂ, ਕਹਿੰਦੇ ਕਾਂਗਰਸ ਦੇ ਰਾਜ ਦੇ ਵਿੱਚ ਹੀ ਇੱਥੇ ਕੰਮ ਹੋਇਆ ਜਿੰਨਾ ਹੋਇਆ ਜ਼ਿਆਦਾ। ਸੋਹਣਾ ਵਿਊ ਹੈ ਮਿੱਤਰੋ, ਕਰ ਸਕਦੇ ਹੋ ਵੀ ਚੈੱਕ ਇਧਰੋਂ। ਤਾਂ ਮਨੋਜ ਬਾਈ ਨੇ ਸਾਥ ਦਿੱਤਾ ਤੇ ਆਪਾਂ ਨੂੰ ਬਈ ਆਪਦਾ ਪਿੰਡ ਦਾ ਸਾਰਾ ਮਾਹੌਲ ਵਿਖਾਇਆ।